ਕੌਮੀ ਇਨਸਾਫ ਮੋਰਚੇ ਵਿੱਚ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਵੀ ਹੈ, ਸਭ ਤੋਂ ਪਹਿਲਾਂ ਉਹ ਦੋ ਸ਼ਖਸੀਅਤਾਂ ਦਾ ਜਿਨ੍ਹਾਂ ਦਾ ਭਾਈ ਸਾਹਿਬ ਨੇ ਵਰਣਨ ਕੀਤਾ, ਸਰਦਾਰ ਜਸਪਾਲ ਸਿੰਘ ਜੀ ਹੇਰਾਂ, ਜਿਨ੍ਹਾਂ ਦੀ ਕਲਮ ਹਮੇਸ਼ਾ ਪੰਜਾਬ ਦੇ ਮੁੱਦਿਆਂ ਵਾਸਤੇ, ਸਿੱਖਾਂ ਦੇ ਮਸਲਿਆਂ ਵਾਸਤੇ ਲਿਖਦੀ ਰਹੀ ਹੈ। ਸੋ ਅੱਜ ਅਕਾਲ ਚਲਾਣਾ ਕਰ ਗਏ। ਅਸੀਂ ਉਹਨਾਂ ਦੇ ਅਕਾਲ ਚਲਾਉਣੇ ਤੇ ਕੌਮੀ ਇਨਸਾਫ ਮੋਰਚੇ ਵੱਲੋਂ ਸ਼ੋਕ ਮਤਾ ਪੇਸ਼ ਕਰਦੇ ਹਾਂ। ਦੂਜੀ ਸ਼ਖਸੀਅਤ ਭਾਈ ਗਜਿੰਦਰ ਸਿੰਘ ਜੀ, ਜਿਹੜੇ ਦਲ ਖਾਲਸਾ ਦੇ ਬਾਨੀ ਸੀ ਤੇ ਸਿੱਖਾਂ ਦੀ ਆਜ਼ਾਦੀ ਦੀ ਲੜਾਈ ਤਕਰੀਬਨ ਉਹਨਾਂ ਨੇ 43 ਸਾਲ ਜਲਾਵਤਨੀ ਕੱਟ ਕੇ ਉਹ ਲੜਦੇ ਰਹੇ ਹੈ। ਸੋ ਪਿਛਲੇ ਦਿਨੀਂ ਉਹ ਪਾਕਿਸਤਾਨ ਵਿੱਚ ਚੜ੍ਹਾਈ ਕਰ ਗਏ ਸੀ। ਅੱਜ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਉਹਨਾਂ ਨੂੰ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਦੋਵੇਂ ਸ਼ਖਸੀਅਤਾਂ ਨੂੰ ਸਤਿਕਾਰ ਤੇ ਸ਼ਰਧਾ ਭੇਟ ਕਰਦੇ ਹਾਂ। ਬਾਕੀ ਜਿਹੜਾ ਦੂਜਾ ਅਸੀਂ 15 ਅਗਸਤ ਦੇ ਪ੍ਰੋਗਰਾਮ ਬਾਰੇ ਦੱਸਿਆ, ਕਿਉਂਕਿ ਜਿੰਨੀ ਵੱਡੀਆਂ 90% ਕੁਰਬਾਨੀਆਂ ਦੇ ਕੇ ਸਿੱਖਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਪਰੰਤੂ ਉਹ ਆਜ਼ਾਦੀ ਦਾ ਅੱਜ ਸਾਨੂੰ ਬਰਾਬਰਤਾ ਦਾ ਹੱਕ ਨਹੀਂ ਦੇ ਰਹੀ ਆਜ਼ਾਦੀ। ਸੋ ਅਸੀਂ ਆਪਣੇ ਹੱਕ ਲੈਣ ਲਈ ਕੌਮੀ ਮੁੱਦਿਆਂ ਤੇ ਜਿਹੜਾ ਕੌਮੀ ਇਨਸਾਫ ਮੋਰਚਾ 8 ਜਨਵਰੀ 2023 ਤੋਂ ਲਾਇਆ, ਸਰਕਾਰ ਸਾਨੂੰ ਇਨਸਾਫ ਦੇਣ ਵਾਸਤੇ ਤਿਆਰ ਨਹੀਂ, ਭਾਵੇਂ ਉਹ ਹੋਈਆਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਹੈ ਜਾਂ ਜਿਹੜੇ ਸਾਡੇ ਬੰਦੀ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਗਏ, ਜਿਹੜੇ ਸਿਆਸੀ ਕੈਦੀ ਹੈ, ਸੋ ਉਹਨਾਂ ਨੂੰ ਛੱਡਣ ਨੂੰ ਤਿਆਰ ਨਹੀਂ। ਅਸੀਂ ਇਨਸਾਫ ਲੈਣ ਲਈ ਆਪਣਾ ਜਿਹੜਾ ਰੋਸ ਹੈ ਉਹ ਵਰਲਡ ਲੈਵਲ ਤੇ ਪਹੁੰਚਾਉਣ ਵਾਸਤੇ 15 ਅਗਸਤ ਜਿਹੜੇ ਸਰਕਾਰਾਂ ਉਸ ਦਿਨ ਆਜ਼ਾਦੀ ਦੇ ਜਸ਼ਨ ਮਨਾ ਰਹੀਆਂ, ਅਸੀਂ ਉਸ ਨੂੰ ਸਿੱਖਾਂ ਦੀ ਗੁਲਾਮੀ ਦਾ ਦਿਨ ਵਜੋਂ ਪ੍ਰਵਾਨ ਕਰਦੇ ਹਾਂ। ਸੋ 15 ਅਗਸਤ ਨੂੰ 17 ਸੈਕਟਰ ਚੰਡੀਗੜ੍ਹ ਦੇ ਗਰਾਊਂਡ ਵਿੱਚ ਸੰਗਤਾਂ ਨੂੰ ਅਪੀਲ ਹੈ ਕਿ ਆਪਣੇ ਹੱਕਾਂ ਦੇ ਹੱਕ 'ਚ ਨਾਰਾ, ਹਾ ਦਾ ਨਾਰਾ ਮਾਰਨ ਵਾਸਤੇ ਉੱਥੇ ਪਹੁੰਚੋ, ਤਾਂ ਕਿ ਅਸੀਂ ਆਪਣੀ ਆਵਾਜ਼ ਹੈ ਉਹ ਜਿਹੜੀ ਵਰਲਡ ਲੈਵਲ ਤੇ ਪਹੁੰਚਾ ਸਕੀਏ ਤੇ ਜਿਹੜਾ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹ ਦੁਨੀਆ ਦੇ ਸਾਹਮਣੇ ਰੱਖ ਸਕੀਏ। ਸੋ ਉਸ ਦਿਨ ਹਰ ਇੱਕ ਜਥੇਬੰਦੀ ਜਿਹੜੀ ਆਪਣੀ ਹੱਕਾਂ ਲਈ ਲੜ ਰਹੀ ਹੈ, ਭਾਵੇਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸੰਤ ਸੰਪਰਦਾਵਾਂ ਤੇ ਕਾਰ ਸੇਵਾ ਨਿਹੰਗ ਸਿੰਘ ਜਥੇਬੰਦੀਆਂ, ਜਿੰਨੀਆਂ ਵੀ ਇਨਸਾਫ ਪਸੰਦ ਜਥੇਬੰਦੀਆਂ, ਇੱਥੋਂ ਤੱਕ ਕਿ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਬੇਨਤੀ ਹੈ ਕਿ ਉਸ ਦਿਨ ਅਸੀਂ ਵੱਧ ਚੜ੍ਹ ਕੇ ਉਸ ਰੋਸ ਮਾਰਚ ਵਿੱਚ ਸ਼ਾਮਲ ਹੋਈਏ। ਜੋ ਪ੍ਰੋਗਰਾਮ ਦਿੱਤਾ ਗਿਆ ਕਿ 11 ਵਜੇ ਉੱਥੇ ਉਸ ਗਰਾਊਂਡ ਵਿੱਚ ਪਹੁੰਚਿਆ ਜਾਵੇ ਆਪਣੇ ਆਪਣੇ ਸਾਧਨਾਂ ਰਾਹੀਂ। ਸੋ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਅਸੀਂ ਉਸ ਮਾਰਚ ਨੂੰ ਗਵਰਨਰ ਦੀ ਕੋਠੀ ਵੱਲ ਲੈ ਕੇ ਜਾਣਾ ਜਾਂ ਹੋਰ ਕੋਈ ਸੇਧ ਦੇਣੀ ਹੈ। ਸੋ ਉਸ ਰੋਸ ਮਾਰਚ ਵਿੱਚ, ਉਸ ਰੋਸ ਰੈਲੀ ਵਿੱਚ ਅਸੀਂ ਸ਼ਾਮਲ ਹੋਣ ਵਾਸਤੇ ਅੱਜ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਕਿਉਂਕਿ ਜਿਹੜੀਆਂ ਸਰਕਾਰਾਂ ਸਾਨੂੰ ਇਨਸਾਫ ਦੇਣ ਲਈ ਤਿਆਰ ਨਹੀਂ, ਅਸੀਂ ਉਹ ਲੋਕ ਸੰਗਤਾਂ ਦੇ ਸਾਹਮਣੇ ਲਿਆਈਏ। ਸੋ ਆਖਰ ਵਿੱਚ ਮੈਂ ਸਾਰੀਆਂ ਜਿੰਨੀ ਵੀ ਇਨਸਾਫ ਪਸੰਦ ਜਥੇਬੰਦੀਆਂ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਦੀਆਂ, ਉਹ ਵੱਧ ਤੋਂ ਵੱਧ ਆਪਣੇ ਆਪਣੇ ਵਸੀਲਿਆਂ ਰਾਹੀਂ ਉੱਥੇ ਪਹੁੰਚਣ ਜੀ। ਇਹ ਸਾਡੀ ਬੇਨਤੀ ਕੌਮੀ ਇਨਸਾਫ ਮੋਰਚੇ ਦੀ ਜ਼ਰੂਰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਜਿਹੜਾ 17 ਸੈਕਟਰ ਦੇ ਵਿੱਚ ਇਕੱਠਾ ਹੋਣਾ, ਉਸ ਰੋਸ ਮਾਰਚ ਨੂੰ ਸਿਰਫ ਉੱਥੇ ਤੱਕ ਸੀਮਿਤ ਰੱਖਿਆ ਜਾਏਗਾ ਜਾਂ ਕੋਈ ਰੂਪਰੇਖਾ ਬਣਾਈ ਹੈ ਵੀ ਕਿੱਧਰ ਨੂੰ ਜਾਣਾ?
ਨਹੀਂ, ਅਸੀਂ ਤਾਂ ਗਵਰਨਰ ਹਾਊਸ ਜਾਣਾ ਜੀ। ਅਸੀਂ ਤਾਂ ਉਹਨੂੰ ਦੱਸਣਾ ਵੀ ਤੂੰ ਕਿਉਂ ਸਾਡੇ ਨਾਲ ਵਾਅਦੇ ਕਰ ਕਰ ਹੁਣ ਤੱਕ ਸਰਕਾਰ ਮੁੱਕਰੀ ਹੈ। ਇਹ ਉਹਨਾਂ ਦੀ ਮਰਜ਼ੀ ਹੈ ਸਾਨੂੰ ਕਿੱਥੇ।
ਕਿਹੜੇ ਕਿਹੜੇ ਵਾਅਦੇ ਤੁਹਾਡੇ ਨਾਲ ਕੀਤੇ ਸੀ?
ਸਾਡੇ ਨਾਲ ਵਾਅਦੇ ਕੀਤੇ ਸੀ ਬੰਦੀ ਛੋੜ ਨੇ ਕਿਹਾ ਵੀ ਇਹ 2000 ਹੁਣ ਦੇ ਨਹੀਂ, 2022 ਚ ਕੀਤਾ ਕਿ ਅਸੀਂ ਜੇ 25 ਸਾਲ ਤੋਂ ਕੋਈ ਪੂਰੀ ਕਰ ਚੁੱਕਾ, ਉਹਨੂੰ ਮੈਂ ਤੁਰੰਤ ਰਿਹਾ ਕਰਾਂਗਾ। ਮੁੜ ਕੇ ਉਹਨੇ ਪੱਲਾ ਝਾੜਤਾ ਕਿ ਮੇਰੇ ਵੱਸ ਨਹੀਂ। ਤੇ ਅਸੀਂ ਉਹਨੂੰ
ਦੇਖੋ, ਇਸ ਮੁੱਦੇ ਬਾਰੇ ਥੋੜਾ ਕਲੀਅਰ ਕਰ ਦਈਏ। 11 ਜਨਵਰੀ 2022 ਨੂੰ ਅਸੀਂ ਇੱਕ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਰੋਸ ਮਾਰਚ ਕੱਢਿਆ ਸੀ ਫਤਿਹਗੜ੍ਹ ਸਾਹਿਬ। ਉਸ ਤੋਂ ਬਾਅਦ ਸਾਡੇ ਜਿਹੜਾ ਮਾਰਚ 'ਚ ਹੀ ਇੱਥੇ ਹੀ ਰੋਕਿਆ ਗਿਆ। ਇਸ 'ਚੋਂ ਇੱਕ ਸਾਡਾ ਡੈਪੂਟੇਸ਼ਨ ਗਵਰਨਰ ਦੀ ਕੋਠੀ ਗਿਆ ਉਹਨਾਂ ਨੂੰ ਮੈਮੋਰੈਂਡਮ ਦੇਣ ਵਾਸਤੇ। ਦਾਸ ਉਸ ਡੈਪੂਟੇਸ਼ਨ ਵਿੱਚ ਸ਼ਾਮਲ ਸੀ। ਉਸ ਟਾਈਮ ਜਿਹੜਾ ਗਵਰਨਰ ਸੀ ਬਨਵਾਰੀ ਲਾਲ ਪੁਰੋਹਿਤ, ਉਹਨੇ ਵਾਅਦਾ ਕਰਿਆ ਸੀ ਕਿ ਜਿਨ੍ਹਾਂ ਵੀ ਕੈਦੀਆਂ ਦੀ 25 ਸਾਲ ਤੋਂ ਉੱਪਰ ਸਜ਼ਾ ਹੋ ਗਈ, ਉਹਨਾਂ ਦੀ ਕਸਟਡੀ ਰਿਪੋਰਟ ਲਿਆ ਕੇ ਮੈਨੂੰ ਦਿਓ, ਮੈਂ ਉਹਨਾਂ ਦੀ ਇੱਕ ਹਫ਼ਤੇ 'ਚ ਰਿਹਾਈ ਕਰਾਵਾਂਗਾ। ਪਰੰਤੂ ਜਦੋਂ 16 ਅਪ੍ਰੈਲ ਨੂੰ ਦੁਬਾਰੇ ਉਸ ਗਵਰਨਰ ਨੂੰ ਮਿਲਿਆ ਗਿਆ, ਉਹ ਗਵਰਨਰ ਆਪਣਾ ਪੱਲਾ ਝਾੜ ਗਿਆ ਕਿ ਮੇਰੇ ਅਧਿਕਾਰ ਤੋਂ ਖੇਤਰ ਤੋਂ ਬਾਹਰ ਹੈ। ਜਦ ਕਿ ਉਸ ਦਿਨ ਜਿਹੜਾ ਉਸ ਡੈਪੂਟੇਸ਼ਨ ਵਿੱਚ ਭਾਈ ਦੀਪ ਸਿੱਧੂ ਜਿਹੜੇ ਚੜ੍ਹਾਈ ਕਰ ਗਏ, ਉਹ ਵੀ ਸ਼ਾਮਲ ਸੀ। ਉਹਨਾਂ ਨੇ ਸਾਡੇ ਨਾਲ ਇੱਕ ਪੂਰਾ ਵਾਅਦਾ ਕਰਿਆ ਸੀ। ਉਸ ਵਾਅਦੇ ਤੋਂ ਮੌਕੇ ਦਾ ਗਵਰਨਰ ਮੁੱਕਰਿਆ। ਸੋ ਅਸੀਂ ਉਹ ਯਾਦ ਕਰਾਉਣ ਵਾਸਤੇ ਹੀ 15 ਅਗਸਤ ਦਾ ਜਿਹੜਾ ਦਿਨ ਹੁਣ ਚੁਣਿਆ ਵੀ ਉਹ ਗਵਰਨਰ ਜਿਹੜੇ ਵਾਅਦਾ ਕਰਕੇ ਸਾਡੇ ਨਾਲ ਮੁੱਕਰੇ ਆ, ਉਹਨਾਂ ਨੂੰ ਯਾਦ ਕਰਾਉਣ ਵਾਸਤੇ।
ਮਾਮਲਾ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਸੀ, ਉੱਥੇ ਕੀ ਹੋਇਆ ਜਦੋਂ ਸਰਕਾਰ ਗਈ ਹੈ, ਹੁਣ ਕੋਈ ਸੁਣਵਾਈ 'ਚ ਫੈਸਲਾ ਆਇਆ?
ਉਹ 9 ਅਪ੍ਰੈਲ ਨੂੰ ਜਿਹੜੀ ਹੋਇਆ ਨਾ ਕਿ ਇਹ ਹਾਈ ਕੋਰਟ ਦਾ ਵੀ ਮੋਰਚਾ ਚੁਕਾਓ, ਖਾਲੀ ਕਰਾਓ, ਉਹਦੇ ਪ੍ਰਤੀ ਪੰਜਾਬ ਸਰਕਾਰ ਤੇ ਯੂਟੀ ਸਰਕਾਰ ਗਈ ਆ ਸੁਪਰੀਮ ਕੋਰਟ। ਤੇ ਸੁਪਰੀਮ ਕੋਰਟ 12 ਜੁਲਾਈ ਤਰੀਕ ਸੀ, ਅਸੀਂ ਵੀ ਵਕੀਲ ਕੀਤੇ ਹੋਏ ਨੇ ਪਹਿਲੀ ਵਾਰ।